ਇੱਕ ਬਹੁਤ ਟ੍ਰੈਂਡਿੰਗ ਦੇ ਵਿੱਚ ਚੀਜ਼ ਚੱਲਦੀ ਹੈ ਅੱਜ ਕੱਲ੍ਹ, ਸਾਗਵਾਨ ਤੇ ਪਿੱਤਲ ਵਾਲੇ ਦਰਵਾਜ਼ੇ। ਏਸ਼ੀਅਨ ਦੀ ਇਹਦੇ ਵਿੱਚ ਪਾਲਿਸ਼ ਹੋਈ ਹੈਗੀ, ਪਾਲਿਸ਼ ਦੀ ਆਪਣੀ 10 ਸਾਲ ਦੀ ਗਾਰੰਟੀ ਰਹਿੰਦੀ ਇਹਦੇ ਵਿੱਚ। ਜੇ ਇਹਨੂੰ ਆਪਾਂ ਕਿਤੋਂ ਵੀ ਤੁਸੀਂ ਕੱਟ ਲਿਓ, ਜੇ ਵਿੱਚੋਂ ਬੂਰਾ ਨਿਕਲਿਆ ਆ ਤਾਂ ਲੱਖ ਰੁਪਈਆ ਇਨਾਮ ਆ ਜੀ ਸਾਡਾ। 25 ਸਾਲ ਦੀ ਇਹਦੀ ਪੂਰੀ ਗਾਰੰਟੀ ਆ, ਵਾਟਰਪ੍ਰੂਫ ਹੈ, ਤੁਸੀਂ ਧੁੱਪੇ ਲਾਓ, ਮੀਂਹ ਪੈਂਦਾ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ। ਜੋ ਵੀ ਇਹਦੇ ਉੱਪਰ ਪਿੱਤਲ ਲੱਗੀ ਆ, ਓਰੀਜਨਲ ਇੱਕ ਨੰਬਰ ਪਿੱਤਲ ਲੱਗੀ ਆ, ਉਹਦੀ ਵੀ ਫੁੱਲ ਗਾਰੰਟੀ ਆ। ਵੀ ਤਰ੍ਹਾਂ ਦੀ ਟੀ ਤੁਹਾਨੂੰ ਚਾਹੀਦੀ ਆ, ਡੋਮ ਚਾਹੀਦੇ ਨੇ, ਕੋਈ ਵੀ ਚੀਜ਼ ਚਾਹੀਦੀ ਆ ਪਿੱਤਲ ਦੀ, ਉਹ ਪਿੱਤਲ ਹੀ ਪਿੱਤਲ ਤੁਹਾਨੂੰ ਅਸੀਂ ਅਰੇਂਜ ਕਰਾਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਜਾਣਕਾਰੀ ਭਰਪੂਰ ਵੀਡੀਓ। ਜੇ ਨਵੇਂ ਬਣ ਰਹੇ ਘਰ ਦੇ ਵਿੱਚ ਤੁਸੀਂ ਦਰਵਾਜ਼ੇ ਲਾਉਣ ਦੇ ਸੋਚ ਰਹੇ ਨਾ, ਵਧੀਆ ਕੁਆਲਿਟੀ ਦੇ, ਇੱਕ ਨੰਬਰ ਕੁਆਲਿਟੀ ਦੇ ਤੁਹਾਡੇ ਲਈ ਦਰਵਾਜ਼ੇ ਲੈ ਕੇ ਆਏ। ਚਾਹੇ ਤੁਸੀਂ ਸਰਮਿਕ ਵਾਲੇ ਦਰਵਾਜ਼ੇ ਲੈਣੇ ਆ, ਚਾਹੇ ਸਾਗਵਾਨ ਵਾਲੇ ਲੈਣੇ ਆ, ਚਾਹੇ ਜੰਮੂ ਕਹਿਲ ਵਾਲੇ, ਚਾਹੇ ਕਿਸੇ ਵੀ ਲੱਕੜ ਦੇ ਤੁਸੀਂ ਦਰਵਾਜ਼ੇ ਬਣਾਉਣੇ ਆ, ਉਹ ਸਾਰੇ ਆਪਣੀ ਜਿਹੜਾ ਸ਼ੋਰੂਮ ਆ ਮਾਨਸਾ ਦੇ ਵਿੱਚ ਸਿੰਘ ਡੋਰ ਹੱਬ ਦੇ ਨਾਂ ਤੇ, ਅਮਰਜੋੜ ਦੇ ਫਾਰਮ ਟਰੈਕਟਰ ਦੀ ਏਜੰਸੀ ਦੇ ਬਿਲਕੁਲ ਸਾਹਮਣੇ ਹੈਗਾ। ਤੇ ਆਜੋ ਆਪਾਂ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਦਿਖਾਵਾਂਗੇ। ਜਿਹੜੇ ਵੀ ਮਿੱਤਰਾਂ ਨੂੰ ਨੇੜੇ ਪੈਂਦਾ ਮਾਨਸਾ, ਉਹ ਸਾਡੇ ਸ਼ੋਰੂਮ 'ਚ ਆ ਕੇ ਵੇਟ ਕਰ ਸਕਦੇ ਆ। ਜਿਹੜੇ ਮਿੱਤਰਾਂ ਨੂੰ ਨੇੜੇ ਪੈਂਦਾ ਤਪਾ ਮੰਡੀ, ਉੱਥੇ ਆਪਣੀ ਫੈਕਟਰੀ ਆ, ਤੁਸੀਂ ਉੱਥੇ ਵੇਟ ਕਰ ਸਕਦੇ ਹੋ। ਦੋਨੇ ਜਗ੍ਹਾਵਾਂ ਤੇ ਤੁਹਾਨੂੰ ਡਿਸਪਲੇ ਵੀ ਮਿਲੂਗੀ, ਸਾਡਾ ਸਾਰਾ ਕੰਮ ਵੀ ਦੇਖਣ ਨੂੰ ਮਿਲੂਗਾ। ਜੇ ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਜਿਹੜਾ ਕਿ ਸਨਮਾਈਕੇ ਦਾ ਆਮ ਪੱਲਾ ਚੱਲਦਾ ਮਾਰਕੀਟ ਦੇ ਵਿੱਚ, ਜਿਹੜਾ ਕਿ ਫਲੱਸ਼ ਡੋਰ ਕਹਿ ਦਿੰਦੇ ਆ, flash door ਕਹਿ ਦਿੰਦੇ ਆ, ਤਾਂ ਉਹ ਆਪਣੇ ਕੋਲੇ ਆਉਂਦਾ ਜੀ ਨੋਵਾ ਕੰਪਨੀ ਦਾ। 25 ਸਾਲ ਦੀ ਇਹਦੀ ਪੂਰੀ ਗਾਰੰਟੀ ਆ, ਵਾਟਰਪ੍ਰੂਫ ਹੈ, ਤੁਸੀਂ ਧੁੱਪੇ ਲਾਓ, ਮੀਂਹ ਪੈਂਦਾ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ। 25 ਸਾਲ ਦੀ ਇਹਦੀ ਤੁਸੀਂ ਦੇਖ ਸਕਦੇ ਹੋ ਪੂਰੀ ਗਾਰੰਟੀ ਆ। ਆਹ ਇਸ ਤਰ੍ਹਾਂ ਦਾ ਇਹਦੇ ਵਿੱਚ ਜਿਵੇਂ ਤੁਸੀਂ ਬਣਵਾ ਸਕਦੇ ਹੋ, ਕੋਈ ਵੀ ਡਿਜ਼ਾਈਨ ਬਣਾਉਣਾ ਗਾ, ਇਹ ਬਣਾ ਲਓ, ਉਹ ਬਣਾ ਲਓ। ਜਾਂ ਸਾਡੇ ਕੋਲੇ ਜਿਹੜੇ ਸਰਮੈਕੇ ਨੇ, ਉਹ ਸਾਡੇ ਕੋਲੇ ਮਤਲਬ ਇੱਕ ਤਰ੍ਹਾਂ ਦੇ ਨਹੀਂ ਹੈਗੇ, ਚਾਹੇ ਬਿਰਗੋ ਲਵਾ ਲਓ, ਚਾਹੇ ਕੋਈ ਵੀ ਲਵਾ ਲਓ। ਆਹ ਦੇਖੋ, ਅਲੱਗ-ਅਲੱਗ ਸਰਮੈਕੇ ਨੇ, ਇਹ ਤੁਸੀਂ ਸਿਲੈਕਟ ਕਰਕੇ ਕਿਸੇ ਵੀ ਤਰ੍ਹਾਂ ਦਾ ਦਰਵਾਜ਼ੇ ਦਾ ਤੁਸੀਂ ਰੰਗ ਰੂਪ ਆਪਦਾ ਲੈ ਸਕਦੇ ਹੋ। ਤੇ ਮੇਨ ਚੀਜ਼ ਕਹਿੰਦੇ ਸਰਮੈਕਾ ਤੁਸੀਂ ਡਿਜ਼ਾਈਨ ਵਾਸਤੇ ਲਾਉਣਾ ਗਾ, ਪਰ ਜਿਹੜਾ ਲੰਮਾ ਸਮਾਂ ਚੱਲਦਾ ਜੀ, ਉਹ ਚੀਜ਼ ਆ ਜਾਂਦੀ ਹੈ ਨੋਵਾ ਦਾ ਬੋਰਡ, ਜਿਹੜਾ ਕਿ ਤੁਹਾਨੂੰ ਮੈਂ ਉਹ ਵੀ ਦਿਖਾਇਆ ਹੈਗਾ, ਆਪਣਾ ਨੋਵਾ ਪ੍ਰਾਈਮ ਕਲੱਬ ਦਾ ਹੈਗਾ। ਤੇ ਇਹ 250 ਰੁਪਏ ਤੋਂ ਸਟਾਰਟ ਹੈ ਜੀ, 25 ਸਾਲ ਦੀ ਇਹਦੀ ਗਾਰੰਟੀ ਆ, ਕਿਸੇ ਵੀ ਤਰ੍ਹਾਂ ਦੀ ਦਿੱਕਤ ਆ ਜੇ। ਸਭ ਤੋਂ ਵੱਡਾ ਚੈਲੰਜ ਆ ਜਿਹੜਾ ਸਾਡਾ, ਜੇ ਇਹਨੂੰ ਆਪਾਂ ਕਿਤੋਂ ਵੀ ਤੁਸੀਂ ਕੱਟ ਲਿਓ, ਜੇ ਵਿੱਚੋਂ ਬੂਰਾ ਨਿਕਲਿਆ ਆ ਤਾਂ ਲੱਖ ਰੁਪਈਆ ਇਨਾਮ ਆ ਜੀ ਸਾਡਾ ਇਹ ਚੀਜ਼ ਤੇ, ਕਿਉਂਕਿ ਸਾਡੀ ਫੁੱਲ ਗਾਰੰਟੀ ਤੇ ਅਸੀਂ ਕੰਮ ਕਰਦੇ ਹਾਂ। ਦੂਸਰੇ ਨੰਬਰ ਤੇ ਆ ਜਾਈਏ ਨਾ, ਹੁਣ ਇੱਕ ਬਹੁਤ ਟ੍ਰੈਂਡਿੰਗ ਦੇ ਵਿੱਚ ਚੀਜ਼ ਚੱਲਦੀ ਆ ਅੱਜ ਕੱਲ੍ਹ, ਸਾਗਵਾਨ ਤੇ ਪਿੱਤਲ ਵਾਲੇ ਦਰਵਾਜ਼ੇ। ਬਾਹਰਲੇ ਮਿੱਤਰਾਂ ਦੀ ਬਹੁਤ ਡਿਮਾਂਡ ਹੁੰਦੀ, ਅਗਲਾ ਕਹਿੰਦਾ ਯਾਰ ਬਾਈ ਮੇਨ ਗੇਟ ਤੇ ਅਸੀਂ ਜਾਂ ਤਾਂ ਵੱਡਾ ਦਰਵਾਜ਼ਾ ਹੀ ਅਸੀਂ ਇਹਦਾ ਬਣਾਉਣਾ ਗਾ, ਜਾਂ ਮੇਨ ਗੇਟ ਦੇ ਵਿੱਚ ਅਸੀਂ ਸਾਗਵਾਨ ਵਾਲੇ ਦਰਵਾਜ਼ੇ ਲਾਉਣੇ ਹੈਗਾ। ਤਾਂ ਉਹ ਵੀ ਆਪਾਂ ਬਹੁਤ ਸੋਹਣੇ ਤਰੀਕੇ ਨਾਲ ਜੇ ਕਹਿ ਦਈਏ ਬਣਾਏ ਹੋਏ ਨੇ। ਤੇ ਆਹ ਇੱਕ ਆਰਡਰ ਆ ਜਿਹੜਾ ਕਿ ਜਾਣਾ ਗਾ, ਤੇ ਤਾਂ ਹੀ ਅੱਜ ਇੱਕ ਵੀਡੀਓ ਦੇ ਵਿੱਚ ਦਿਖਾ ਰਿਹਾ ਵੀ ਪ੍ਰੋਪਰ ਆਪਣੇ ਦਰਸ਼ਕਾਂ ਨੂੰ ਪਤਾ ਲੱਗ ਜੇ। ਏਸ਼ੀਅਨ ਦੀ ਇਹਦੇ ਵਿੱਚ ਜਿਹੜੀ ਪਾਲਿਸ਼ ਹੋਈ ਹੈਗੀ, ਪੰਜ ਕੋਟਿੰਗ ਇਹਦੇ ਪਾਲਿਸ਼ ਦੇ ਹੋਏ ਨੇ, ਤੇ ਜੋ ਵੀ ਇਹਦੇ ਉੱਪਰ ਪਿੱਤਲ ਲੱਗੀ ਆ, ਓਰੀਜਨਲ ਇੱਕ ਨੰਬਰ ਪਿੱਤਲ ਲੱਗੀ ਆ, ਉਹਦੀ ਵੀ ਫੁੱਲ ਗਾਰੰਟੀ ਆ। ਪਾਲਿਸ਼ ਦੀ ਆਪਣੀ 10 ਸਾਲ ਦੀ ਗਾਰੰਟੀ ਰਹਿੰਦੀ ਇਹਦੇ ਵਿੱਚ, 10 ਸਾਲ ਤੱਕ ਇਹਨੂੰ ਕੁਝ ਵੀ ਹੋ ਜੇ ਤਾਂ ਅਸੀਂ ਬੈਠੇ ਆ ਜੀ। ਤੇ ਇਹ ਤੁਸੀਂ ਪਿੱਤਲ ਦਾ ਸਾਰਾ ਕੰਮ ਦੇਖ ਸਕਦੇ ਹੋ, ਜਿਵੇਂ ਵੀ ਤੁਸੀਂ ਜਿਹੜੀ ਵੀ ਚੀਜ਼ ਤੁਸੀਂ ਲਵਾਉਣਾ ਚਾਹੁੰਦੇ ਹੋ, ਉਹ ਤੁਸੀਂ ਲਵਾ ਸਕਦੇ ਹੋ। ਆਹ ਤੁਸੀਂ ਦੇਖ ਸਕਦੇ ਹੋ, ਚਾਹੇ ਤੁਸੀਂ ਸ਼ੇਰ ਦਾ ਮੂੰਹ ਲਵਾ ਸਕਦੇ ਹੋ, ਕੋਈ ਵੀ ਚੀਜ਼ ਤੁਸੀਂ ਲਵਾਉਣੀ ਆ, ਸਾਰਾ A to Z ਤੁਹਾਨੂੰ ਕਬਜ਼ਿਆਂ ਤੋਂ ਲੈ ਕੇ ਕੁੰਡੇ ਤੱਕ ਪਿੱਤਲ ਦਾ ਅਸੀਂ ਸਾਰਾ ਜਿਹੜਾ ਸਮਾਨ ਦੇਵਾਂਗੇ।
ਇੱਕ ਇਹਦੇ ਵਿੱਚ ਸਭ ਤੋਂ ਵੱਡੀ ਗੱਲ, ਜੇ ਤੁਸੀਂ ਘਰੇ ਸੰਦੂਕ, ਪੇਟੀ, ਕੋਈ ਵੀ ਚੀਜ਼ ਤਿਆਰ ਕਰ ਰਹੇ ਹੋ ਜਿਹਦੇ ਪਿੱਤਲ ਲਾਉਣੀ ਆ, ਕੋਈ ਖੁੰਡਾ ਬਣਾਉਣਾ, ਕਿਸੇ ਵੀ ਤਰ੍ਹਾਂ ਦੀ ਟੀ ਤੁਹਾਨੂੰ ਚਾਹੀਦੀ ਆ, ਡੋਮ ਚਾਹੀਦੇ ਨੇ, ਕੋਈ ਵੀ ਚੀਜ਼ ਚਾਹੀਦੀ ਹੈ ਪਿੱਤਲ ਦੀ, ਉਹ ਪਿੱਤਲ ਹੀ ਪਿੱਤਲ ਤੁਹਾਨੂੰ ਅਸੀਂ ਅਰੇਂਜ ਕਰਾਵਾਂਗੇ। ਸਾਡੇ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਹੁਣ ਆਪਾਂ ਦਿਖਾ ਦਈਏ ਤੁਹਾਨੂੰ ਸਾਗਵਾਨ ਦੇ ਇੱਧਰ ਦਰਵਾਜ਼ੇ। ਇੱਧਰ ਆ ਗਏ ਜੀ ਜਾਲੀ ਵਾਲੇ ਦਰਵਾਜ਼ੇ। ਇਹਦੇ ਵਿੱਚ ਆਪਾਂ ਤਿੰਨ ਡਿਜ਼ਾਈਨ ਰੱਖੇ, ਤਿੰਨੇ ਤਰ੍ਹਾਂ ਦੀ ਅਲੱਗ-ਅਲੱਗ ਪਾਲਿਸ਼ ਰੱਖੀ ਆ। ਜਿਹੜਾ ਵੀ ਤੁਸੀਂ ਕੋਈ ਵੀ ਸਾਗਵਾਨ ਦੇ ਵਿੱਚ ਜਾਲੀ ਵਾਲਾ ਦਰਵਾਜ਼ਾ ਬਣਾਉਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਸਾਡੇ ਕੋਲੋਂ ਮਿਲੂਗਾ। ਵਧੀਆ ਕੁਆਲਿਟੀ ਇੱਕ ਨੰਬਰ ਦੀ ਸਾਗਵਾਨ ਆਪਾਂ ਜਿਹੜੀ ਵਰਤਦੇ ਹਾਂ। ਇਹ ਆ ਗਏ ਜੀ ਵਿਨੀਅਰ ਵਾਲੇ, ਇਹ ਦੋ ਦਰਵਾਜ਼ੇ ਤੁਸੀਂ ਦੇਖ ਸਕਦੇ ਹੋ। ਵਿਨੀਅਰ ਦੇ ਵਿੱਚ ਵੀ ਆਪਾਂ ਪਾਲਿਸ਼ ਕਰਾ ਕੇ ਆਪਣੇ ਦਰਵਾਜ਼ੇ ਨੂੰ ਖੂਬਸੂਰਤ ਬਣਾ ਸਕਦੇ ਹਾਂ ਤੇ ਇਹਨਾਂ ਦੀ ਲਾਈਫ ਵੀ ਬਹੁਤ ਵਧੀਆ ਚੱਲਦੀ ਆ ਤੇ ਲੁੱਕ ਵੀ ਆਪਣੀ ਸਾਗਵਾਨ ਵਾਲੀ ਤੇ ਬਹੁਤ ਸੋਹਣੀ ਮਿਲਦੀ ਆ। ਅੱਗੇ ਫੇਰ ਆਪਣੇ ਆ ਗਏ ਜੀ ਨਾਰਮਲ ਸਾਗਵਾਨ ਦੇ ਦਰਵਾਜ਼ੇ। ਇਹ ਵੀ ਬਹੁਤ ਸੋਹਣੇ, ਜਿਵੇਂ ਤੁਸੀਂ ਇਹ 'ਚ ਕੋਈ ਡਿਜ਼ਾਈਨ ਲੈਣਾ, ਹੱਥੀਂ ਕੰਮ ਕਰਾਉਣਾ, ਮਸ਼ੀਨੀ ਕਰਾਉਣਾ, ਉਸ ਤਰ੍ਹਾਂ ਦਾ ਸਾਰੇ ਤਰ੍ਹਾਂ ਤੁਹਾਨੂੰ ਕੰਮ ਹੋ ਜਾਊਗਾ। ਉਸ ਤੋਂ ਬਾਅਦ ਆ ਵੀ ਸਾਗਵਾਨ ਦਾ ਆ ਗਿਆ ਜੀ, ਫੁੱਲ ਭਰਿਆ ਹੋਇਆ। ਇਹ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਪਾਲਿਸ਼ ਦੇ ਨਾਲ। ਤੇ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦੇ ਆ ਜਿਵੇਂ HDHMR ਤੇ ਐਕਸ਼ਨ ਡੈਸਾ ਦਾ ਜਿਹੜਾ ਚੱਲਦਾ, ਉਹ ਤੇ ਡੀਕੋ ਚੱਲਦੀ ਆ। ਡੀਕੋ ਵਾਲੇ ਦਰਵਾਜ਼ੇ ਵੀ ਤੁਹਾਨੂੰ ਆਪਣੇ ਕੋਲੋਂ ਮਿਲਣਗੇ। ਸਾਰਿਆਂ ਦੀ ਗਾਰੰਟੀ ਹੋਊਗੀ, ਪਾਲਿਸ਼ ਦੀ ਵੀ, ਪ੍ਰੋਡਕਟ ਦੀ ਵੀ। ਕੋਈ ਫੁੱਲ ਜੇ, ਘੱਟ ਜੇ, ਵੱਧ ਜੇ, ਉਹ ਸਾਡੀ ਸਾਰੀ ਟੀਮ ਦੀ ਗਾਰੰਟੀ ਹੋਊਗੀ। ਡਿਜ਼ਾਈਨ ਤੁਸੀਂ ਕੋਈ ਵੀ ਪਾਉਣਾ ਫੁੱਲ, ਚਾਹੇ ਤੁਸੀਂ ਆਪਦਾ ਚਿਹਰਾ ਬਣਵਾ ਲਓ, ਉਹ ਵੀ ਤੁਹਾਡਾ ਅਸੀਂ ਬਣਾ ਕੇ ਦੇਵਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦੇ ਜੇ ਆਪਾਂ ਠੋਸ ਦਰਵਾਜ਼ਿਆਂ ਦੀ ਗੱਲ ਕਰੀਏ, ਜਿਹੜਾ ਕਿ ਸਾਗਵਾਨ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਸਭ ਤੋਂ ਵਧੀਆ, ਤੁਸੀਂ ਕਿਤੋਂ ਵੀ ਦਰਵਾਜ਼ੇ ਮਿਸਤਰੀ ਤੋਂ ਕੋਈ ਘਰੇ ਤਿਆਰ ਕਰਾਉਣੇ ਆ ਤਾਂ ਜੰਮੂ ਕੈਲ ਦਾ ਨਾਮ ਪਹਿਲੇ ਨੰਬਰ ਤੇ ਆਉਂਦਾ। ਇਹ ਨਾ ਤਾਂ ਫੁੱਲੇ ਤੇ ਨਾ ਹੀ ਇਹ ਸੁੰਗੜੇ, ਨਾ ਇਹਨੂੰ ਕੋਈ ਦਿੱਕਤ ਆਵੇ। ਤਾਂ ਜੇ ਦਰਵਾਜ਼ੇ ਤੁਸੀਂ ਲਵਾਉਣੇ ਆ ਸਾਗਵਾਨ ਤੋਂ ਬਾਅਦ ਤਾਂ ਜੰਮੂ ਕੈਲ ਨੂੰ ਪ੍ਰੈਫਰੈਂਸ ਦਿਓ। ਉਹਦੇ ਵਿੱਚ ਤੁਸੀਂ ਜਾਲੀ ਵਾਲੇ ਦਰਵਾਜ਼ੇ ਲੈ ਸਕਦੇ ਹੋ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਜਾਲੀ ਲਾ ਕੇ ਇਹ ਵੱਡਾ ਦਰਵਾਜ਼ਾ ਬਣਿਆ ਹੋਇਆ ਹੈਗਾ। ਕਿਸੇ ਵੀ ਤਰ੍ਹਾਂ ਦਾ ਤੁਸੀਂ ਆਪਣਾ ਦਰਵਾਜ਼ਾ ਤਿਆਰ ਕਰ ਸਕਦੇ ਹੋ। ਤੇ ਜਿਹੜੇ ਵੀ ਮਿੱਤਰਾਂ ਨੇ ਆਪਣੇ ਨਵੇਂ ਬਣ ਰਹੇ ਘਰ ਲਈ ਦਰਵਾਜ਼ਿਆਂ ਦੀ ਡਿਮਾਂਡ ਹੈ, ਇੱਕ ਵਾਰ ਮਾਨਸਾ ਸਿੰਘ ਡੋਰ ਹੱਬ ਤੇ ਜ਼ਰੂਰ ਗੇੜਾ ਮਾਰਿਓ। ਚੰਗੀ ਕੁਆਲਿਟੀ ਦੇ ਵਿੱਚ ਤੁਹਾਨੂੰ ਦਰਵਾਜ਼ੇ ਦੇਵਾਂਗੇ। ਜਿਹੜੇ ਆਪਣੇ ਠੋਸ ਬੋਰਡ ਵਾਲੇ ਹੈਗੇ, flash door ਆ ਗਏ, 250 ਰੁਪਏ ਤੋਂ ਸਟਾਰਟ ਆ। ਸਾਗਵਾਨ ਦੇ ਆਪਣੇ 750 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈਗੀ। ਅੱਗੇ ਮੈਟਰ ਕਰਦਾ ਹੈਗਾ ਵੀ ਆਪਣਾ ਡਿਜ਼ਾਈਨ ਕੀ ਆ ਤੇ ਸਾਈਜ਼ ਕੀ ਹੈਗਾ। ਤੇ ਸਾਰੀ ਜਿਹੜੀ ਮਿਣਤੀ ਆ ਉਹ ਅਸੀਂ ਆਪ ਕਰਕੇ ਆਵਾਂਗੇ, ਸਾਡੀ ਹੀ ਟੀਮ ਫਿੱਟ ਕਰੂਗੀ ਦਰਵਾਜ਼ਿਆਂ ਨੂੰ। ਜੇ ਤੁਸੀਂ ਆਪਦੇ ਕਿਸੇ ਮਿਸਤਰੀ ਤੋਂ ਫਿੱਟ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਹ ਵੀ ਆਪਸ਼ਨ ਖੁੱਲ੍ਹੀ ਆ, ਤੁਸੀਂ ਆਪਦੇ ਮਿਸਤਰੀ ਤੋਂ ਵੀ ਫਿੱਟ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੋਊਗੀ, ਸਾਡਾ ਨੰਬਰ ਸਕਰੀਨ ਤੇ ਦਿੱਤਾ ਹੋਇਆ। ਕੋਈ ਵੀ ਤੁਸੀਂ ਨਵਾਂ ਕੰਮ ਕਰਾਉਣਾ ਚਾਹੁੰਦੇ ਹੋ, ਉਸ ਨੰਬਰ ਤੇ ਕਾਲ ਕਰ ਲਿਓ ਤੇ ਵਧੀਆ ਕੁਆਲਿਟੀ ਦੇ ਤੁਹਾਨੂੰ ਦਰਵਾਜ਼ੇ ਬਣਾ ਕੇ ਦੇਵਾਂਗੇ। ਇਹ ਮੇਰਾ ਆਪ ਦੀ ਸ਼ੋਰੂਮ ਹੈ ਜੀ, guri Gharangna ਦਾ ਸਿੰਘ ਡੋਰ ਹੱਬ। ਤੇ ਸਾਰੇ ਦੋਸਤਾਂ ਨੂੰ ਬੇਨਤੀ ਹੈ ਵੀ ਜਿਹੜੇ ਵੀ ਦੋਸਤ ਦਰਵਾਜ਼ੇ ਲਾਉਣਾ ਚਾਹੁੰਦੇ ਨੇ ਤਾਂ ਇੱਕ ਵਾਰ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਧੰਨਵਾਦ ਜੀ।